ਪਿਛਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਕੁਝ ਵਰਕਰ ਜਿਹੜੇ ਕਿ ਪਹਿਲੇ ਕਾਂਗਰਸ ਦੇ ਵਿੱਚ ਸੀ, ਹੁਣ ਉਹ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ ਔਰ ਵਿਧਾਇਕ ਸਵਨਾ ਨੂੰ ਵੱਡੀ ਜਿੱਤ ਦੇ ਨਾਲ ਸਮਰਥਨ ਦਿੱਤਾ ਸੀ। ਤੇ ਅੱਜ ਗੱਲਬਾਤ ਕਰਾਂਗੇ ਪਿੰਡ ਲਾਧੂਕਾ ਦੇ ਪਿੰਡ ਫੁ- ਲਾਧੂਕਾ ਦੇ ਫੁੰਮਣ ਸਿੰਘ ਮੈਂਬਰ, ਜਿਹੜੇ ਮੌਜੂਦਾ ਮੈਂਬਰ ਨੇ, ਪੰਚਾਇਤ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹ ਇਸ ਪਾਰਟੀ ਦੇ ਕੰਮਾਂ ਤੋਂ ਕਿੰਨੇ ਕੁ ਖੁਸ਼ ਨੇ, ਕਿੰਨੇ ਕੁ ਪ੍ਰਭਾਵਿਤ ਨੇ।
ਅ, ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਵੇਂ ਹੀ ਆਪਾਂ ਸਾਰੇ ਜਾਣਦੇ ਹਾਂ, ਵੇਖੋ, ਜਿਹੜਾ ਵਰਕਰ ਹੁੰਦਾ ਹੈ ਉਹ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦਾ ਹੈ
ਜੀ।
ਔਰ ਪਾਰਟੀ ਲਈ ਕੰਮ ਕਰਦਾ ਹੈ, ਪਾਰਟੀ ਦੀ ਬਿਹਤਰੀ ਲਈ ਕੰਮ ਕਰਦਾ ਹੈ, ਪਰ ਇਹਦੇ ਨਾਲ ਨਾਲ ਉਹਦੀ ਜਿਹੜੀ ਲੋਕਾਂ ਵਿੱਚ ਵੀ ਜਵਾਬਦੇਹੀ ਹੁੰਦੀ ਹੈ। ਲੋਕਾਂ ਲੋਕ ਵੀ ਉਸ ਨੂੰ ਕਈ ਤਰ੍ਹਾਂ ਦੇ ਸਵਾਲ ਪੁੱਛਦੇ ਹਨ। ਸੋ ਦੋ ਹਜ਼ਾਰ ਬਾਈ ਦੇ ਵਿੱਚ ਵਰਕਰ ਸਾਹਿਬਾਨਾਂ ਨੇ ਤਨ ਮਨ ਧਨ ਨਾਲ ਜਿਹੜਾ ਮਿਹਨਤ ਕਰਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬੜੇ ਵੱਡੇ ਬਹੁਮਤ ਨਾਲ ਜਿਤਾਇਆ ਸੀ ਔਰ ਹੁਣ ਫਿਰ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ, ਤਾਂ ਮੈਂ ਤਾਂ ਫਿਰ ਇੱਕ ਵਾਰ ਕਹਾਂਗਾ ਪਾਰਟੀ ਦੇ ਵਰਕਰ ਸਾਹਿਬਾਨਾਂ ਨੂੰ ਕਿ ਸਾਥੀਓ, ਛੋਟੀਆਂ ਮੋਟੇ ਜਿਹੜੇ ਗਿਲੇ ਸ਼ਿਕਵੇ ਹਨ ਉਹਨਾਂ ਨੂੰ ਭੁੱਲ ਕੇ ਔਰ ਪਾਰਟੀ ਦੀ ਬਿਹਤਰੀ ਲਈ ਕੰਮ ਕਰੀਏ, ਇਕੱਠੇ ਹੋਈਏ, ਲੋਕਾਂ ਨੂੰ ਲਾਮਬੰਦ ਕਰੀਏ ਔਰ ਪੂਰੇ ਪੰਜਾਬ ਦੇ ਵਿੱਚ ਜੋ ਭਗਵੰਤ ਮਾਨ ਜੀ ਨੇ ਇੱਕ ਸੁਪਨਾ ਸੋਚਿਆ ਜਾਂ ਗੱਜ ਵੱਜ ਕੇ ਗੱਲ ਕਹੀ ਹੈ ਕਿ ਜਿਹੜਾ ਅਸੀਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇਰਾਂ ਜ਼ੀਰੋ ਨਾਲ ਜਿੱਤੇਗੀ, ਸੋ ਉਹ ਕੰਮ ਤਾਂ ਹੀ ਨੇਪਰੇ ਚੜ੍ਹ ਸਕਦਾ ਹੈ ਜੇ ਅਸੀਂ ਸਾਰੇ ਵਰਕਰ ਸਾਹਿਬਾਨ ਪਹਿਲਾਂ ਵਾਂਗ, ਮੈਂ ਕਹਿੰਦਾ ਪਹਿਲਾਂ ਨਾਲੋਂ ਵੀ ਜਿਹੜਾ ਦਸ ਗੁਣਾ ਵੱਧ ਮਿਹਨਤ ਕਰੀਏ ਔਰ ਲੋਕਾਂ ਨੂੰ ਲਾਮਬੰਦ ਕਰੀਏ ਔਰ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਨੂੰ ਪਿੰਡ ਪਿੰਡ, ਘਰ ਘਰ ਜਾ ਕੇ ਜਿਹੜਾ ਉਹਨਾਂ ਨੂੰ ਦਸੀਏ ਔਰ ਬਾਕੀ ਬਚੇ ਤਿੰਨ ਸਾਲਾਂ ਦੇ ਵਿੱਚ ਵੀ ਜਿਹੜੇ ਮਾਨਯੋਗ ਸ਼੍ਰੀ ਭਗਵੰਤ ਮਾਨ ਜੀ ਔਰ ਆਮ ਆਦਮੀ ਪਾਰਟੀ ਨੇ ਜਿੰਨੀਆਂ ਵੀ ਬਚੀਆਂ ਖੁਚੀਆਂ ਕੋਈ ਉਹਨਾਂ ਦੀਆਂ ਗਰੰਟੀਆਂ ਸਨ, ਉਹਨਾਂ ਨੂੰ ਵੀ ਉਹਨਾਂ ਨੇ ਪੂਰਾ ਕਰਨਾ ਹੈ। ਸੋ ਬੇਨਤੀ ਹੈ ਮੇਰੀ ਸਾਰੇ ਵਰਕਰ ਸਾਹਿਬਾਨਾਂ ਨੂੰ, ਜੇ ਕੋਈ ਨਾਰਾਜ਼ ਵੀ ਹੈ ਤਾਂ ਅੱਜ ਉਹ ਗਿਲੇ ਸ਼ਿਕਵੇ ਭੁੱਲ ਕੇ ਪਾਰਟੀ ਦੀ ਬਿਹਤਰੀ ਬਿਹਤਰੀ ਲਈ ਸਾਰੇ ਇਕਜੁੱਟ ਹੋਈਏ ਔਰ ਪਿੰਡਾਂ ਵਿੱਚ ਜਾ ਕੇ ਜਿਹੜਾ ਪਾਰਟੀ ਲਈ ਕੰਮ ਕਰੀਏ। ਧੰਨਵਾਦ ਜੀ।